ਇੱਕ ਵਾਰ ਅਕਾਲੀ ਫੂਲਾ ਸਿੰਘ ਜੀ ਆਪਣੇ ਨਾਲ ਕਰੀਬ 1300 ਨਿਹੰਗ ਸਿੰਘਾਂ ਦਾ ਜਥਾ ਲੈ ਕੇ ਤਖਤ ਦਮਦਮਾ ਸਾਹਿਬ ਤੋਂ ਤੁਰੇ ਤੇ ਰਾਹ 'ਚ ਆਉਂਦੇ ਆਉਂਦੇ ਅੰਗਰੇਜ਼ਾਂ ਦੇ ਥਾਣਿਆਂ ਚੌਂਕੀਆਂ ਤੇ ਹੱਲਾ ਕਰਦੇ ਤੇ ਉੱਥੋਂ ਹਥਿਆਰ ਤੇ ਹੋਰ ਸਮਾਨ ਖੋਹ ਲੈਂਦੇ, ਅੱਗੇ ਤੁਰ ਪੈਂਦੇ। ਇਸੇ ਤਰ੍ਹਾਂ ਚੱਲਦੇ ਚੱਲਦੇ ਤਖਤ ਕੇਸਗੜ੍ਹ ਸਾਹਿਬ ਜਾ ਪੁੱਜੇ ਤੇ ਉਧਰੋਂ ਹੋਲਾ ਮਹੱਲਾ ਆ ਗਿਆ। ਉਦੋਂ sri anandpur sahib ਵਿਖੇ ਹੋਲੇ ਮਹੱਲੇ ਦਾ ਪ੍ਰਬੰਧ ਅੰਗਰੇਜ਼ ਸਰਕਾਰ ਕਰਦੀ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਦੋਂ ਸਤਲੁਜ ਤੱਕ ਸੀ। ਇਸ ਤੋਂ ਅੱਗੇ ਪਟਿਆਲਾ, ਜੀਂਦ, ਕੈਥਲ, ਫਰੀਦਕੋਟ, ਨਾਭਾ ਰਿਆਸਤਾਂ ਸੀ, ਜਿਹੜੀਆਂ ਕਿ ਅੰਗਰੇਜ਼ਾਂ ਨਾਲ ਮਿਲ ਕੇ ਚੱਲਦੀਆਂ ਸੀ। ਅੰਗਰੇਜ਼ਾਂ ਨੇ ਕੀ ਕੀਤਾ ਵੀ ਇਸ ਵਾਰ ਹੋਲੇ ਮਹੱਲੇ ਤੇ ਇੱਕ ਈਸਾਈ ਪਾਦਰੀ ਨੂੰ ਪੰਜਾਬੀ ਸਿਖਾ ਕੇ ਅਨੰਦਪੁਰ ਸਾਹਿਬ ਭੇਜਿਆ ਤੇ ਉਹ ਪਾਦਰੀ ਇੱਕ ਉੱਚੀ ਥਾਂ ਤੇ ਈਸਾਈਅਤ ਦਾ ਪ੍ਰਚਾਰ ਕਰਨ ਲੱਗ ਪਿਆ। ਉਹ ਪਾਦਰੀ ਪੰਜਾਬੀ ਵਿੱਚ ਜਿੱਥੇ ਈਸਾਈ ਧਰਮ ਦਾ ਪ੍ਰਚਾਰ ਕਰੇ, ਉੱਥੇ ਹੀ ਉਹਨੇ ਲੋਕਾਂ ਨੂੰ ਚਾਹ ਦੇ ਫ੍ਰੀ ਪੈਕਟ ਵੰਡੇ ਵੀ ਇਹ ਤੋਹਫਾ ਆ ਜਿਹੜਾ ਈਸਾ ਮਸੀਹ ਨੇ ਲੋਕਾਂ ਨੂੰ ਭੇਜਿਆ। ਇਹ ਚਾਹ ਨੂੰ ਪਾਣੀ ਵਿੱਚ ਉਬਾਲ ਕੇ ਪੀਓ, ਬੜਾ ਸਵਾਦ ਆਉਂਦਾ ਹੈ। ਨਾਲੇ ਹੀ ਲੋਕਾਂ ਨੂੰ ਕਹੀ ਜਾਵੇ ਕਿ ਈਸਾਈ ਬਣੋ। ਇੱਕ ਨਿਹੰਗ ਸਿੰਘ ਖੜਾ ਦੇਖੀ ਜਾਵੇ ਵੀ ਇਹ ਚਿੱਟ ਕੱਪੜੀਆ ਜਿਹਾ ਬੋਲੀ ਕੀ ਜਾਂਦਾ। ਥੋੜੇ ਚਿਰ ਮਗਰੋਂ ਉਹਨੇ ਸਮਝ ਲਿਆ ਵੀ ਇਹ ਖਾਲਸੇ ਦੀ ਧਰਤੀ ਤੇ ਈਸਾਈਅਤ ਦਾ ਪ੍ਰਚਾਰ ਕਰ ਰਿਹਾ। ਉਸ ਨਿਹੰਗ ਸਿੰਘ ਨੇ ਉਸ ਉੱਚੀ ਥਾਂ ਚੜ੍ਹ ਕੇ ਉਸ ਪਾਦਰੀ ਦਾ ਸਿਰ ਲਾਹ ਲਿਆ ਤੇ ਨੇਜੇ ਤੇ ਟੰਗ ਲਿਆ। ਸਾਰੇ ਪਾਸੇ ਲਾਲਾ ਲਾਲਾ ਹੋ ਗਈ ਵੀ ਅੰਗਰੇਜ਼ਾਂ ਦੀ ਹਕੂਮਤ ਵਿੱਚ ਕਿਸੇ ਪਾਦਰੀ ਦਾ ਨਿਹੰਗ ਸਿੰਘ ਨੇ ਗਾਟਾ ਲਾਹ ਦਿੱਤਾ। ਅੰਗਰੇਜ਼ਾਂ ਨੇ ਮਹਾਰਾਜਾ ਪਟਿਆਲਾ, ਜੀਂਦ, ਕੈਥਲ, ਫਰੀਦਕੋਟ, ਨਾਭਾ ਸਾਰਿਆਂ ਨੂੰ ਦਾਬਾ ਮਾਰਿਆ ਵੀ ਅਕਾਲੀ ਫੂਲਾ ਸਿੰਘ ਨੂੰ ਸਾਡੇ ਪੇਸ਼ ਕਰੋ, ਕਿਉਂਕਿ ਇਹ ਸਾਰੇ ਸਤਲੁਜ ਤੋਂ ਪਰੇ ਮਾਲਵੇ ਪਾਸੇ ਦੇ ਰਾਜੇ ਅੰਗਰੇਜ਼ਾਂ ਨਾਲ ਸੰਧੀ ਕਰਕੇ ਬੈਠੇ ਸੀ ਵੀ ਅੰਗਰੇਜ਼ ਇਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਬਚਾਉਣਗੇ, ਜੋ ਸਤਲੁਜ ਤੋਂ ਪਰਲੇ ਪਾਸੇ ਰਾਜ ਕਰ ਰਿਹਾ ਸੀ। ਅੰਗਰੇਜ਼ਾਂ ਦੇ ਦਾਬੇ ਤੋਂ ਸਾਰਿਆਂ ਨੇ ਹੱਥ ਖੜੇ ਕਰਤੇ ਵੀ ਅਕਾਲੀ ਫੂਲਾ ਸਿੰਘ ਨੂੰ ਹੱਥ ਪਾਉਣਾ ਔਖਾ ਹੈ, ਕਿਉਂਕਿ ਜੇ ਅਸੀਂ ਉਹਨੂੰ ਫੜਿਆ ਤਾਂ ਸਾਡੀ ਆਪਣੀ ਪਰਜਾ ਸਾਡੇ ਖਿਲਾਫ ਹੋ ਜਾਣੀ ਹੈ। ਅੰਗਰੇਜ਼ ਠੰਡੇ ਜਿਹੇ ਹੋ ਗਏ ਵੀ ਨਿਹੰਗਾਂ ਨੂੰ ਹੱਥ ਪਾਉਣਾ ਔਖਾ ਕੰਮ ਹੈ। ਉਹਨਾਂ ਡਰਦਿਆਂ ਮਾਰਿਆਂ ਨੇ sri anandpur sahib ਹੋਲੇ ਮਹੱਲੇ ਦਾ ਪ੍ਰਬੰਧ ਹੀ ਛੱਡ ਦਿੱਤਾ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਕਹਿ ਦਿੱਤਾ ਕਿ ਭਾਈ ਅੱਗੇ ਤੋਂ ਤੂੰ ਇੱਥੋਂ ਦਾ ਪ੍ਰਬੰਧ ਕਰਿਆ ਕਰ। ਤੇ ਅਨੰਦਪੁਰ ਸਾਹਿਬ ਦੇ ਇਲਾਕੇ ਵਿੱਚ ਅੰਗਰੇਜ਼ਾਂ ਦਾ ਰਾਜ ਹੋਣ ਦੇ ਬਾਵਜੂਦ ਜਦੋਂ ਤੱਕ ਮਹਾਰਾਜਾ ਰਣਜੀਤ ਸਿੰਘ ਜਿਉਂਦਾ ਰਿਹਾ, sri anandpur sahib ਹੋਲੇ ਮਹੱਲੇ ਦਾ ਪ੍ਰਬੰਧ ਮਹਾਰਾਜਾ ਸਾਹਿਬ ਖੁਦ ਕਰਵਾਉਂਦੇ ਰਹੇ। ਅੱਜ ਵੀ ਕਈ ਈਸਾਈਅਤ ਦਾ ਪ੍ਰਚਾਰ ਕਰ ਰਹੇ ਆ ਖਾਲਸੇ ਦੀ ਧਰਤੀ ਤੇ ਕਰੂਸੇਡ ਦੇ ਨਾਮ ਤੇ। ਇਸ਼ਾਰਾ ਹੀ ਸਮਝ ਲਓ ਕੌਣ ਨੇ ਉਹ।